ਪਿਛਲੇ ਦਿਨੀ ਵੇਰਕਾ ਦੇ ਸੈਕਟਰੀ ਦੇ ਘਰੋਂ ਜਾਲੀ ਦੁੱਧ ਅਤੇ ਹੋਰ ਸਮਗਰੀ ਫੜੀ ਗਈ ਸੀ ਇਸ ਮੌਕੇ ਤੇ ਪਤੀ ਪਤਨੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਅੱਜ ਦੁੱਧੀ ਯੂਨੀਅਨ ਬਠਿੰਡਾ ਦਾ ਕਹਿਣਾ ਹੈ ਕਿ ਪਿਤੇ ਦਿਨੀ ਜੋ ਵੇਰਕਾ ਦੇ ਸੈਕਟਰੀ ਤੇ ਮਾਮਲਾ ਦਰਜ ਹੋਇਆ ਸੀ ਕਿ ਉਹ ਸਿੰਥੈਟਿਕ ਦੁੱਧ ਬਣਾ ਕੇ ਵੇਚ ਰਿਹਾ ਸੀ ਉਹਨਾਂ ਦਾ ਕਹਿਣਾ ਹੈ ਕਿ ਇਹ ਕਿਸ ਤਰ੍ਹਾਂ ਦਾ ਸੈਕਟਰੀ ਹੋਵੇਗਾ ਜੋ ਅਜਿਹੇ ਕਾਨੂੰਨੀ ਕੰਮ ਨੂੰ ਅੰਜਾਮ ਦੇ ਰਿਹਾ ਸੀ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਅਤੇ ਅਜੇ ਇਹ ਬਰਾਂ ਨੂੰ ਬਦਰਾਮ ਵੀ ਕੀਤਾ ਜਾ ਰਿਹਾ ਹੈ ਜਿਵੇਂ ਕਿ ਆਪਾਂ ਜਾਣਦੇ ਹੀ ਆ ਦੁੱਧ ਹਰ ਇੱਕ ਵਿਅਕਤੀ ਦੀ ਮੁੱਖ ਲੋੜ ਹੈ ਭਵੇਂ ਨਿਆਣਾ ਹੈ ਭਵੇਂ ਸਿਆਣਾ ਹੈ ਸੋ ਸੂਬੇ ਦਾ ਆਗੂ ਹੋਣ ਦੇ ਨਾਂ ਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਇਹ ਇਸ ਕਰਕੇ ਰੱਖੀ ਗਈ ਜੋ ਕਿ ਮਾਨਜੋਗ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਜੁੱਧ ਨਸ਼ਾ ਵਿਰੁੱਧ ਦੇ ਤਹਿਤ ਜਿਹੜਾ ਮਹਿੰਮ ਚਲਾਈ ਹੋਈ ਹੈ ਉਸ ਦੇ ਮੁਤਾਬਕ ਸਗਰੂਰ ਜ਼ਿਲ੍ਹੇ ਦੇ ਪਿੰਡ ਸ਼ਾਜਲੀ ਜੋ ਚੌਂਕੀ ਆ ਉਥੋਂ ਦੇ ਇਨਚਾਰਜ ਓਮਕਾਰ ਸਿੰਘ ਵੱਲੋਂ ਅਗਸਤ ਦੌਰਾਨ ਜਦੋਂ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਤਾਂ ਉਹਨਾਂ ਨੇ ਜਿਹੜਾ ਹੈਗਾਗਾ ਤਰੰਜੀ ਖੇੜਾ ਪਿੰਡ ਆ ਉਥੇ ਇੱਕ ਉਥੇ ਰੇਡ ਕੀਤੀ ਕਿਸੇ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਸੀ ਕਿ ਜਿਹੜਾ ਹੈਗਾ ਦੁੱਧ ਦੀ ਕਾਲ ਵੇਚਾਰੀ ਹੈ ਜਿਹੜੀ ਉਥੇ ਹੁੰਦੀ ਆ ਤਾਂ ਜਦੋਂ ਉਹਨਾਂ ਨੇ ਰੇਡ ਕੀਤੀ ਜੀ ਉਥੇ ਉਹ ਬੰਦਾ ਹੈਗਾ ਜਿਹੜਾ ਬੇਰਕਾ ਪਲਾਂਟ ਦਾ ਆਪਾਂ ਗੇ ਲਈ ਉਹਨਾਂ ਕੋਲੇ ਉਹ ਸੈਕਟਰੀ ਹੈ ਸੈਕਟਰੀ ਦਾ ਅਹੁਦਾ ਹੈ ਤਾਂ ਘਰੇ ਕੋਈ ਉਹਨਾਂ ਕੋਲੇ ਦੋ ਕੁਆਂਟਾ ਦੋ ਤੇ ਸੀਗਾ ਜਿਸ ਦੇ ਵਿੱਚ ਰਿਫੈਂਟ ਮਿਕਸ ਕੀਤਾ ਹੋਇਆ ਸੀ ਕਿਉਂਕਿ ਇੱਕ ਤਾਂ ਹੁੰਦਾਗਾ ਵੀ ਆਪਾਂ ਕੱਚੇ ਪੈਰੀ ਕੋਈ ਖਬਰ ਕਰਨ ਲਈ ਮੈਂ ਉੱਥੋਂ ਦੇ ਜੋ ਸਹਾਇਕ ਫੂਡ ਕਮਿਸ਼ਨਰ ਹੈ ਅਦਿੱਤੀ ਗੁਪਤਾ ਔਰ ਫੂਡ ਸੇਫਟੀ ਆਫੀਸਰ ਹੈ ਚਰਨਜੀਤ ਸਿੰਘ ਉਹਨਾਂ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਵੀ ਜਿਹੜਾ ਹੈਗਾਗਾ ਇਹੀ ਕਿਹਾ ਕਿ ਪੋਰਸਾ ਪਾਰਟੀ ਦੇ ਸਹਿਯੋਗ ਨਾਲ ਜਿਹੜਾ ਹੈਗਾ ਅਸੀਂ ਸੈਂਪਲਿੰਗ ਵਗੈਰਾ ਕੀਤੀ ਔਰ ਰਿਫਾਇੰਡ ਮਿਕਸ ਕੀਤਾ ਹੋਇਆ ਸੀ ਇਹ ਬੰਦੇ ਕੋਲੇ ਕੋਈ 3000 ਲੀਟਰ ਦੁੱਧ ਦਾ ਉਹ ਕਾਰੋਬਾਰ ਕਰਦਾ ਸੀ ਬੇਰਕਾਰ ਸੈਕਟਰੀ ਹੈਗਾ ਹੈਗਾ ਉਹਦਾ ਕਰਕੇ ਕੋਈ ਉਹਨਾਂ ਦੀ ਉਹਦੀ ਸੈਟਿੰਗ ਲਾ ਲਓ ਕੋਈ ਪਲਾਂਟ ਦੇ ਵਿੱਚ ਜਾਂ ਕਿਵੇਂ ਵੀ ਹੈ ਉਹਨਾਂ ਦੋਨਾਂ ਜੀਆਂ ਤੇ ਤਾਂ ਜਿਹੜਾ ਹੈਗਾ ਪਰਚਾ ਦਿੱਤਾ ਗਿਆ ਉਹਨਾਂ ਨੂੰ ਰੈਸਟ ਕਰਿਆ ਪੁਲਿਸ ਨੇ ਅੱਜ ਦੀ ਜਿਹੜੀ ਪੈਰਸ ਕਾਨਫਰੰਸ ਦਾ ਮਤਵ ਵਾਲੇ ਇਹ ਆ ਮਹਿਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਮੁੱਖ ਮੰਤਰੀ ਸਾਹਿਬ ਪੰਜਾਬ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਇਹ ਵੀ ਕੱਲੀ ਕਾਰਵਾਈ ਉਹਨਾਂ ਤੇ ਨਹੀਂ ਕਿਉਂਕਿ ਬੇਰਕਾ ਇੱਕ ਬ੍ਰਾਂਡ ਹੈ ਤੇ ਲੋਕ ਆ ਜਿਹੜੇ ਉਹ ਬੇਰਕਾ ਦੇ ਉੱਪਰ ਭਰੋਸਾ ਕਰਦੇ ਆ ਆਪਣਾ ਸਰਕਾਰੀ ਅਦਾਰਾ ਦਾ ਸੋ ਜੇਕਰ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਆ ਜਾਂ ਇਸ ਤਰ੍ਹਾਂ ਦੀ ਕਾਲਬਜਾਰੀ ਬੇਰਕਾ ਦੇ ਵਿੱਚ ਵੀ ਹੋਊਗੀ ਤਾਂ ਫਿਰ ਆਪਾਂ ਸਮਝ ਸਕਦੇ ਆ ਵੀ ਜਿਹੜੀ ਪਬਲਿਕ ਹੈ ਉਹ ਭਰੋਸਾ ਕਿਸ ਤੇ ਕਰੇ ਤਾਂ ਇਹ ਕਿਤੇ ਨਾ ਕਿਤੇ ਜਿਹੜਾ ਹੈਗਾਗਾ ਡੰਗਾਈ ਨਾਲ ਜਿਹੜੀ ਜਾਂਚ ਇਸ ਵਿਸ਼ੇ ਦੀ ਜਿਹੜੀ ਉਹ ਹੋਣੀ ਚਾਹੀਦੀ ਆ ਜੋ ਇਹ ਬੰਦਾ ਕਾਲਬਜਾਰੀ ਕਰਦਾ ਸੀ ਰਫਾਇੰਡ ਵੀ ਇਹਦੇ ਕੋਲ ਫੜਿਆ ਗਿਆ ਦੁੱਧ ਦੇ ਵਿੱਚ ਵੀ ਇਹਨੇ ਮਿਕਸ ਕੀਤਾ ਰਫਾਇੰਡ ਉਹ ਮੈਕਮੇ ਦੇ ਦਸਨ ਮੁਤਾਬਕ ਤਾਂ ਉਹ ਕਿਹੜੇ ਲੋਕ ਐ ਜਿਨ੍ਹਾਂ ਦਾ ਇਹਦੇ ਸਿਰ ਤੇ ਹੱਥ ਸੀ ਕਿਉਂਕਿ ਬਹੁਤ ਆਪਾਂ ਕਹਿ ਲਈਏ ਸਾਖਤਾ ਜਿਹੜੀ ਟੈਸਟਿੰਗ ਐ ਉਹ ਬੇਰਕਾਰ ਦੇ ਵਿੱਚ ਹੁੰਦੀ ਐ ਤਾਂ ਬਿਨਾਂ ਰਲਿ ਮਿਲੀ ਭੁਗਤ ਤੋਂ ਆਪਾਂ ਕਹਿ ਸਕਦੇ ਆ ਜਿਹੜੀ ਇਹ ਕਾਲਬਜਾਰੀ ਐ ਉਹ ਨਹੀਂ ਹੋ ਸਕਦੀ ਕਿ ਸੋ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਨੇ ਆ ਜੋ ਪੰਜਾਬ ਦੁੱਧ ਦੀ ਡੇਰੀ ਯੂਨੀਅਨ ਨੇ ਏਕਤਾ ਆ ਸਾਡਾ ਕੋਈ ਵੀ ਆਗੂ ਜਾਂ ਮੈਂਬਰ ਹੈ ਇਸ ਤਰ੍ਹਾਂ ਦੀ ਜੋ ਕੋਈ ਕਾਰਵਾਈ ਕਰਦਾ ਨਾ ਉਹਦੀ ਹਮਾਇਤ ਅਸੀਂ ਕਦੇ ਕੀਤੀ ਹੈ ਨਾ ਹੀ ਅਸੀਂ ਕਰਾਂਗੇ ਇਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਹੈਗਾ ਜੋ ਆਪਣੇ ਦੁੱਧ ਉਤਪਾਦਕ ਹੈਗੇ ਆ ਉਹਨਾਂ ਨੂੰ ਵੀ ਨੁਕਸਾਨ ਹੁੰਦਾ ਜਿਹੜਾ ਲੋਕ ਹੈ ਦੁੱਧ ਪੀਣ ਤੋਂ ਡਰਦੇ ਆ ਦੁੱਧ ਜਾਂ ਦੁੱਧ ਤੋਂ ਬਣੇ ਹੋਏ ਪ੍ਰੋਡਕਟ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈਗਾ ਲੋਕ ਇਹ ਸੋਚਦੇ ਆ ਕਿ ਆਪਾਂ ਭਰੋਸਾ ਕਿਸ ਤੇ ਕਰੀਏ ਜਿਵੇਂ ਮੰੰਕੀ ਕਰਦੇ ਹੋ ਪ੍ਰਧਾਨ ਜੀ ਮੰਗ ਕਸੀ ਇਹੀ ਕਰਦੇ ਆ ਜੀ ਜੋ ਬੰਦਾ ਇਹ ਫੜਿਆ ਗਿਆ ਹੈਗਾ ਤਰੰਜੀ ਖੇੜਾ ਦਾ ਉਹਦੇ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਔਰ ਮਾਨ ਸਰਕਾਰ ਤੋਂ ਜੋ ਮਾਨਯੋਗ ਐਸਐਸਪੀ ਸਾਹਿਬ ਹੈ ਸੰਗਰੂਰ ਤੇ ਔਰ ਪੂਰੇ ਪੁਲਿਸ ਪ੍ਰਸ਼ਾਸਨ ਤੋਂ ਜੋ ਹੰਕਾਰ ਸਿੰਘ ਹੈ ਉਥੇ ਸਾਜ ਲਈ ਚੌਂਕੀ ਪੈਂਦੀ ਹੈ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਆ ਵੀ ਇਹਦੀ ਢੰਗਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਵੀ ਹੋਰ ਇਹਦੇ ਵਿੱਚ ਜਿਹੜੇ ਲੋਕ ਜੁੜੇ ਹੋਏ ਆ ਜਿਨ੍ਹਾਂ ਦੀ ਸ਼ਾਇਤ ਇਹ ਬੰਦਾ ਮੰਨ ਲੋ ਮਿਕਸ ਕਰਕੇ ਰਿਫਾਇੰਡ ਅ ਬੇਰਕਾ ਪਲਾਂਟ ਦੇ ਵਿੱਚ ਭੇਜਦਾ ਸੀ ਉਹਨਾਂ ਸਾਰਿਆਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਸੈਕਟਰੀ ਤਾਂ ਜਿਵੇਂ 5-4 ਪਿੰਡਾਂ ਦਾ ਦੁੱਧ ਕਲੈਕਸ਼ਨ ਹੁੰਦਾ ਤੇ ਇਹ ਸੈਕਟਰੀ ਦਾ ਉਹ ਤਾਂ ਦਿੰਦੇ ਆ ਬੇਰਕਾ ਪਲਾਂਟ 'ਚੋਂ ਤਾਂ ਹੋਰ ਵੀ ਬਥੇਰੇ ਸੈਕਟਰੀ ਹੋਣਗੇ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ ਪਰ ਸਰਕਾਰ ਨੂੰ ਇਹ ਸਰਕਾਰੀ ਉਦਾਰਾ ਜੇਕਰ ਬਚਾਉਣਾ ਤਾਂ ਸਾਡੇ ਕਹਿਣ ਦਾ ਮਤਲਬ ਇਹ ਹੈ ਵੀਰੇ ਤੇ ਗੌਰ ਕਰਨੀ ਚਾਹੀਦੀ ਹੈ ਫੇਰ ਹੀ ਸਾਡੇ ਦੁੱਧ ਉਤਪਾਦਕ ਹੈ ਜੋ ਉਹਨਾਂ ਨੂੰ ਚੰਗਾ ਮੁਨਾਫਾ ਮਿਲ ਸਕਦਾ ਹੈ ਜੇਕਰ ਇਸ ਤਰ੍ਹਾਂ ਦੀ ਕਾਰਵਚਾਰੀ ਹੋਊਗੀ ਤਾਂ ਕਿਤੇ ਨਾ ਕਿਤੇ ਜਿਹੜਾ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਹੈ ਤੇ ਜਿਹੜਾ ਇਹ ਅਧਾਰਾ ਵੀ ਇੱਕ ਨਾ ਇੱਕ ਦਿਨ ਖਤਮ ਹੋਊਗਾ ਜੀ ਇੱਕ ਕਾਫੀ ਸ਼ਹਿਰਾਂ ਦੇ ਵਿੱਚ ਪਿੰਡਾਂ ਵਿੱਚ ਬਗੈਰ ਲਾਇਸੈਂਸ ਲਿੱਤੇ ਜਿਵੇਂ ਹੁੰਦਾ ਡੈਰੀਆਂ ਖੋੜ ਰੱਖੀਆਂ ਗਈਆਂ ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਮੰਗਦੇ ਨਹੀਂ ਕਾਰਵਾਈ ਦੇਖੋ ਜੀ ਚਲੋ ਤੁਸੀਂ ਵਧੀਆ ਸਵਾਲ ਕੀਤਾ ਹੈ ਇਸ ਤਰ੍ਹਾਂ ਹੈ ਵੀ ਜਿਵੇਂ ਆਪਣੇ ਇੱਥੇ ਵੀ ਸਹਾਇਕ ਫੂਡ ਕਮਿਸ਼ਨਰ ਹੈ ਉਹ ਜਾਂ ਮੈਕਮਾ ਜੋ ਆਪਾਂ ਇੱਥੇ ਜਥੇਵੰਦੀ ਵੱਲੋਂ ਕੈਂਪ ਵੀ ਲਵਾਇਆ ਸੀਗਾ ਪਿੱਛੇ ਜੇ ਤੁਸੀਂ ਵੀ ਆਏ ਸੀਗੇ ਉਦੋਂ ਵੀ ਰਜਿਸਟ੍ਰੇਸ਼ਨ ਵਗੈਰਾ ਕਰਾਈ ਆ ਦੇਖੋ ਜੋ ਬੰਦਾ ਜਥੇਵੰਦੀ ਨਾਲ ਜੁੜਿਆ ਹੋਇਆ ਜਾਂ ਸਾਡੇ ਟੱਚ ਚ ਆਉਂਦਾ ਹੈਗਾ ਅਸੀਂ ਵੀ ਗਾਈਡ ਕਰਦੇ ਆ ਮੈਕਮਾ ਵੀ ਕੈਂਪ ਲਾਉਂਦਾ ਔਰ ਮੈਂ ਮੈਕਮੇ ਨੂੰ ਬੇਨਤੀ ਵੀ ਕਰਦਾ ਆ ਵੀ ਦੇਖੋ ਸੈਂਪਲਿੰਗ ਭਰਨਾ ਜਿੱਥੇ ਮੈਕਮੇ ਦਾ ਕੰਮ ਆ ਉੱਥੇ ਲੋਕਾਂ ਨੂੰ ਜਾਗਰੂਕ ਕਰਨਾ ਔਰ ਕੈਂਪ ਵੀ ਲਾਉਣੇ ਚਾਹੀਦੇ ਆ ਕਿਤੇ ਨਾ ਕਿਤੇ ਜੋ ਪਬਲਿਕ ਆ ਉਹਨਾਂ ਨੂੰ ਵੀ ਚੰਗੇ ਮਾੜੇ ਦੀ ਜਿਹੜੀ ਪਛਾਣ ਆ ਉਹ ਹੋਣੀ ਚਾਹੀਦੀ ਆ ਕੈਂਪ ਲਾਏ ਜਾਣ ਉਹਨਾਂ ਨੂੰ ਵੀ ਦੱਸਿਆ ਤੇ ਜਿਹੜਾ ਹੈਗਾ ਇਹ ਰਜਿਸਟ੍ਰੇਸ਼ਨ ਹੈ ਉਹ ਵੀ ਵਿਭਾਗ ਦੇ ਜ਼ਿੰਮੇਵਾਰੀ ਵੰਦੀ ਹੈ ਵਿਭਾਗ ਆਪ ਦਾ ਸਖਤੀ ਨਾਲ ਰਜਿਸਟ੍ਰੇਸ਼ਨ ਕਰੇ ਤਾਂ ਜੋ ਕਿਸੇ ਦੀ ਸਿਹਤ ਨਾ ਖਿਲਵਾੜ ਆ ਜਿਹੜਾ ਉਹ ਨਾ ਹੋ ਸਕੇ ਸਰ ਕਲ ਕਾਸਟਿਕ ਛੋਟਿਆ ਤੇ ਰਿਫਾਈਡ ਨੂੰ ਮਿਕਸ ਕਰਕੇ ਦੁੱਧ ਬਣਾ ਰਹੇ ਸੀਗੇ ਤੇ ਮਤਲਬ ਕਿ ਇਹ ਜੇ ਤੁਹਾਡੀ ਵੀ ਨੂੰ ਨੀ ਉਹ ਤਾਂ ਜੁਨੀ ਨੂੰ ਕੋਈ ਰੈਗੂਲਰ ਤੁਸੀਂ ਆਪ ਹੀ ਚੈੱਕ ਕਰਵਾਓ ਤਾਂ ਕਿ ਤੁਹਾਡੀ ਜੋ ਜੁਨੀ ਨੇ ਉਹ ਵੀ ਬਿਲਕੁਲ ਪਾਪ ਸਾਫ ਰਹੇ ਤੇ ਉਹਨਾਂ ਤੇ ਕੋਈ ਇਲਜ਼ਾਮ ਨਾ ਲੱਗੇ ਨਾਲੇ ਤੁਹਾਡੇ ਕੰਮ ਤੇ ਵੀ ਫਰਕ ਦੇਖੋ ਜੀ ਇਸ ਤਰ੍ਹਾਂਗਾ ਮੈਂ ਸੂਬੇ ਦਾ ਆਗੂ ਹੋਣ ਦੇ ਨਾਂ ਤੇ ਪਹਿਲੀ ਗੱਲ ਤਾਂ ਮੈਂ ਇਹ ਵਿਸ਼ਵਾਸ ਦਿਵਾਉਣਾਗਾ ਵੀ ਜਿੰਨੇ ਵੀ ਸਾਡੇ ਦੋਦੀ ਭਰਾ ਡੋਰ ਟੂ ਡੋਰ ਸਰਵਿਸ ਦਿੰਦੇ ਆ ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ 97 ਦੀ ਸਾਡੀ ਜਥੇਬੰਦੀ ਬਣੀ ਹੋਈ ਹੈ ਜਦੋਂ ਤੋਂ ਵੀ ਮੰਨ ਲਓ ਦੁੱਧ ਅਸੀਂ ਮੰਨ ਲਓ ਡੋਰ ਟੂ ਡੋਰ ਸਰਵਿਸ ਦਿੰਦੇ ਆ ਸਾਡੇ ਦੁੱਧ ਦੇ ਭਰਾ ਕਿਸੇ ਦੇ ਵੀ ਕਦੇ ਕੋਈ ਸਿੰਥੈਟਿਕ ਨਹੀਂ ਆਇਆ ਹੋਣਾ ਪਰ ਸਾਡੇ ਕੋਲੇ ਪੂਰੇ ਸੋਰਸਸ ਨਾ ਹੋਣੇ ਚਾ ਕਰਕੇ ਵੀ ਕਿਉਂਕਿ ਅਸੀਂ ਤਾਂ ਜਿਹੜਾ ਆਪਦਾ ਤਾਜ਼ਾ ਦੁੱਧ ਖਰੀਦਦੇ ਆ ਘੰਟੇ ਦੋ ਘੰਟਿਆਂ ਦੇ ਵਿੱਚ ਕਲੈਕਸ਼ਨ ਕਰਕੇ ਉਹਨੂੰ ਘੰਟੇ ਦੋ ਘੰਟਿਆਂ ਦੇ ਵਿੱਚ ਇੱਥੇ ਜਿਹੜਾ ਵਰਤਾਇਆ ਜਾਂਦਾਗਾ ਉਹਦਾ ਕਰਕੇ ਫੈਂਟ ਗ੍ਰੈਵਿਟੀ ਜ਼ਰੂਰ ਘਟ ਵਧਦਾ ਹੈ ਜਿੰਦਿਆ ਜਦੋਂ ਸੈਂਪਲਿੰਗ ਹੁੰਦੀ ਹੈ ਸਬਸਟੈਂਡਰਡ ਸੈਂਪਲ ਆਉਂਦਾਗਾ ਉਹਦੇ ਚ ਜੋ ਬਣਦਾ ਮਾਪ ਜਾਗਾ ਉਹ ਵੀ ਸਾਨੂੰ ਭਰਨਾ ਪੈਂਦਾ ਪਰ ਕੋਈ ਰਿਫੰਡ ਜਾਂ ਕੋਈ ਇਸ ਤਰ੍ਹਾਂ ਦੀ ਅਲਟਰਨੇਸ਼ਨ ਦੁੱਧ ਤੇ ਅੱਜ ਤੱਕ ਕਿਸੇ ਵੀ ਦੋਧੀ ਦੇ ਆ ਜਿਹੜੀ ਉਹ ਨਹੀਂ ਆਈਗੀ ਔਰ ਨਾ ਹੀ ਕਰੇ ਜਥੇਬੰਦੀ ਨੇ ਹਮਾਇਤ ਕੀਤੀ ਹੈ ਇਸ ਤਰ੍ਹਾਂ ਦੇ ਅਨਸਰ ਦੀ ਨਾ ਹੀ ਅਸੀਂ ਕਰਾਂਗੇ ਤੋਂ ਸੋ ਇਹੀ ਕਹਿਣਾਗਾ ਉਹਦਾ ਸਾਫ਼ ਸੁਥਰਾ ਮੈਂ ਤਾਂ ਦੋਧੀਆਂ ਨੂੰ ਵੀ ਬੇਨਤੀ ਕਰਦਾ ਆਂ ਆਪਦਾ ਕੰਮ ਕਰੋ ਔਰ ਜਿਹੜਾ ਹੈਗਾ ਆਪਣਾ ਜਿਹੜਾ ਅਕਸ ਹੈ ਇਹ ਕਿਸੇ ਕਿਸਮ ਦਾ ਜਿਹੜਾ ਆਪਣੇ ਅਕਸ ਨੂੰ ਟਾ ਨਾ ਲੱਗੇ ਆਪਦਾ ਸਾਫ਼ ਕੰਮ ਕਰਨਾ ਚਾਹੀਦਾ ਸਰ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ